ਹਾਂਜੀ, ਸਤਿ ਸ਼੍ਰੀ ਅਕਾਲ ਜੀ। D collection 15 ਤੇ ਸਾਰੀਆਂ ਭੈਣਾਂ ਦਾ welcome ਹੈ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਉਮੀਦ ਕਰਨੀ ਹਾਂ ਕਿ ਤੁਸੀਂ ਸਾਰੇ ਖੁਸ਼ ਤੇ ਠੀਕ ਠਾਕ ਤੇ ਚੜ੍ਹਦੀ ਕਲਾ ਚ ਹੋਵੋਗੇ ਜੀ। ਲਓ ਜੀ, ਅੱਜ ਫੇਰ ਆਪਾਂ ਤੁਹਾਡੇ ਨਾਲ ਆਪਣੇ ਬੁਟੀਕ ਦੀ ਸਟਿਚਿੰਗ ਵਰਕ ਤੇ ਫੈਬਰਿਕ ਸ਼ੇਅਰ ਕਰਨੇ ਆ। ਆਪਾਂ ਹੁਣ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਾਂਗੇ ਕਿ ਆਪਾਂ ਸਟਿਚਿੰਗ ਵਾਲੇ ਸੂਟ ਤੁਹਾਡੇ ਨਾਲ ਸ਼ੇਅਰ ਕਰੀਏ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਆਪਣੇ ਬੁਟੀਕ ਤੇ ਕਿਵੇਂ ਦਾ ਕੰਮ, ਕਿਵੇਂ ਦਾ ਵਰਕ ਹੁੰਦਾ ਹੈ, ਕਿਵੇਂ ਦੀ ਸਟਿਚਿੰਗ ਹੁੰਦੀ ਤੇ ਕਿਵੇਂ ਦਾ ਆਪਾਂ ਫੈਬਰਿਕ ਯੂਜ਼ ਕਰਨੇ ਆ ਜੀ। ਤੇ ਲਓ ਜੀ, ਆਪਾਂ ਟਾਈਮ ਵੇਸਟ ਨਾ ਕਰੀਏ, ਆਪਾਂ ਤੁਹਾਨੂੰ ਆਪਣੇ ਸੂਟ ਚੈੱਕ ਕਰਵਾਉਂਦੇ ਆ ਜੀ। ਲਓ ਜੀ, ਆਪਣਾ ਪਹਿਲਾ ਸੂਟ ਰਹੇਗਾ ਪਿਓਰ ਸ਼ਿਮਰ ਤੇ ਹੈ ਜੀ, ਆਫ ਵਾਈਟ ਕਲਰ ਹੈ, ਪਿਓਰ ਸ਼ਿਮਰ ਦਾ ਫੈਬਰਿਕ ਹੈ ਜੀ ਤੇ ਵਿੱਚ ਪ੍ਰੋਪਰ ਆਪਾਂ ਹੈਂਡ ਵਰਕ ਕਰਵਾਇਆ ਹੋਇਆ ਜੀ। ਲੰਬੀਆਂ ਕਲੀਆਂ ਗਈਆਂ ਨੇ ਦੋ, ਨੀਚੋਂ ਘੇਰੇ ਤੋਂ ਲੈ ਕੇ ਉੱਪਰ ਨੈਕ ਤੱਕ ਦੋ ਕਲੀਆਂ ਆਈਆਂ ਨੇ। ਬਹੁਤ ਸੋਹਣਾ ਮੋਤੀ ਲੱਗ ਕੇ, ਸਿੱਪੀ ਲੱਗ ਕੇ, ਕੱਟਦਾਣਾ ਲੱਗ ਕੇ ਤੇ ਵਿੱਚ ਦਬਕਾ ਐਡ ਕਰਕੇ ਬਹੁਤ ਸੋਹਣਾ ਵਰਕ ਹੋਇਆ ਜੀ। ਵਰਕ ਦੀ ਕਲੀਅਰਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ ਜੀ। ਵਿੱਚ ਰਹਿਣਗੀਆਂ ਬਰੀਕ ਬੂਟੀਆਂ, ਬੂਟੀਆਂ ਬਰੀਕ ਨਹੀਂ ਕਹਿ ਸਕਦੇ, ਲੰਬੀਆਂ ਬੂਟੀਆਂ ਕਹਿ ਸਕਦੇ ਹਾਂ। ਜਿਵੇਂ ਨਿੱਕਾ ਜਿਹਾ ਆਪਾਂ ਮੋਤੀਆਂ ਦਾ ਫਲਾਵਰ ਬਣ ਕੇ ਨੀਚੇ ਚਾਰ ਪੱਤੀਆਂ ਬਣ ਕੇ ਬਹੁਤ ਸੋਹਣੀ ਬੂਟੀ ਬਣੀ ਹੋਈ ਹੈ। 4-3 ਦੀ ਆਪਾਂ ਵਿੱਚ ਬੂਟੀ ਪਾਈ ਹੈ, ਲੰਬੇ ਪੈਨਲ ਬਣਾ ਕੇ ਤੇ ਉੱਪਰ ਆਪਾਂ ਰਾਊਂਡ ਐਂਡ ਵੀ ਕੱਟ ਦੇ ਕੇ ਨੈਕ ਬਣਾਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਹੀ ਸੋਹਣਾ ਵਰਕ ਨੈਕ ਤੇ ਹੋਇਆ। ਨੀਚੇ ਦੇਖੋ, ਤਿੰਨ ਕਲਰ ਦਾ ਥ੍ਰੈਡ ਯੂਜ਼ ਹੋਇਆ, ਯੈਲੋ, ਬਲੂ ਐਂਡ ਮਰਜੈਂਟਾ। ਇਹ ਥ੍ਰੈਡ ਦੀ ਲੁੱਕ ਤੁਸੀਂ ਬਰੀਕੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਵਿੱਚ ਬਹੁਤ ਸੋਹਣੇ ਮੋਤੀ ਲੱਗ ਕੇ ਫਲਾਵਰ ਨਿੱਕਾ ਜਿਹਾ ਬਣਿਆ ਔਰ ਇਹਦੀ ਫਿਨਿਸ਼ਿੰਗ ਦੇਖ ਲਓ। ਤੇ ਇਹ ਰਹਿਣਗੀਆਂ ਜੀ ਇਹਦੀਆਂ ਬਾਹਾਂ। ਬਾਹਾਂ ਤੇ ਤੁਸੀਂ ਉਸੇ ਤਰ੍ਹਾਂ ਆਪਾਂ ਜਿਵੇਂ ਨੈਕ ਤੇ ਪੈਨਲ ਬਣਿਆ, ਐਵੇਂ ਹੀ ਬਾਹਾਂ ਤੇ ਬਣਿਆ। ਬਾਹਾਂ ਬਹੁਤ ਸੋਹਣੀਆਂ ਬਣੀਆਂ ਨੇ। ਵਿੱਚ ਆਪਾਂ ਕੱਚਾ ਗੋਟਾ, ਜਿਹਨੂੰ ਸਮੋਸਾ ਗੋਟਾ ਕਹਿੰਦੇ ਆ, ਉਹ ਵੀ ਐਡ ਕੀਤਾ ਹੋਇਆ ਜੀ। ਤੇ ਚਾਕਾਂ ਦੇ ਉੱਤੇ ਆਪਾਂ ਲੈਸ ਲਗਾ ਕੇ, ਮਲਟੀ ਸ਼ੇਡ ਦੀ ਆਪਾਂ ਲੈਸ ਲਗਾਈ ਹੈ, ਜਿਵੇਂ ਥ੍ਰੈਡ ਦਾ ਯੂਜ਼ ਕੀਤਾ ਵਿੱਚ, ਐਵੇਂ ਆਪਾਂ ਮਲਟੀ ਸ਼ੇਡ ਦੀ ਲੈਸ ਲਗਾ ਕੇ ਤੇ ਨੀਚੇ ਬਾਟਮ ਨਾਲ ਦੀ ਗ੍ਰੀਨ ਕਲਰ ਦੀ ਸ਼ਿਮਰ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਜੀ। ਤੇ ਨੀਚੇ ਰਹਿ ਗਈ ਟਾਪਟਾ ਦੀ ਲਾਈਨਿੰਗ। ਇਹ ਰਹੇਗਾ ਜੀ ਕਮੀਜ਼ ਤੇ ਇਹਦੇ ਨਾਲ ਇਹ ਰਹਿ ਗਈ ਜੀ ਗ੍ਰੀਨ ਬਾਟਮ। ਇਹ ਆਪਣੇ ਜੋ ਕਲਾਇੰਟ ਨੇ, ਉਹਨਾਂ ਨੇ ਮਹਿੰਦੀ ਤੇ ਪਾਉਣ ਵਾਸਤੇ ਸੂਟ ਇਹ ਰੈਡੀ ਕੀਤਾ ਹੈ ਜੀ। ਤੇ ਤੁਸੀਂ ਵੀ ਕਿਸੇ ਵੀ ਫੰਕਸ਼ਨ ਤੇ ਇਹਨੂੰ ਵੇਅਰ ਕਰ ਸਕਦੇ ਹੋ ਜੀ, ਤੁਹਾਡੀ ਆਪਣੀ ਮਰਜ਼ੀ, ਕਿਉਂਕਿ ਕਲਰ ਕੰਬੀਨੇਸ਼ਨ ਐਵੇਂ ਦਾ ਹੀ ਹੈ। ਜਿਵੇਂ ਆਪਾਂ ਫੁੱਲ ਯੈਲੋ ਜਾਂ ਫੁੱਲ ਆਪਾਂ ਮਹਿੰਦੀ ਸੂਟ ਰੈਡੀ ਕਰਨੇ ਆ ਤੇ ਆਪਾਂ ਕਿਸੇ ਹੋਰ ਫੰਕਸ਼ਨ ਤੇ ਉਹ ਪਾਉਣ ਵਾਸਤੇ ਥੋੜ੍ਹਾ ਜਿਹਾ ਆਪਾਂ ਨੂੰ ਔਡ ਲੱਗਦਾ। ਤੇ ਇਹਦਾ ਕਲਰ ਕੰਬੀਨੇਸ਼ਨ ਐਵੇਂ ਕਿ ਇਹਨੂੰ ਆਪਾਂ ਕਿਤੇ ਵੀ ਵੇਅਰ ਕਰ ਸਕਦੇ ਹਾਂ। ਦੇਖੋ ਜੀ, ਆਪਾਂ ਪਹੁੰਚਿਆਂ ਤੇ ਵੀ ਪ੍ਰੋਪਰ ਬਹੁਤ ਸੋਹਣਾ ਵਰਕ ਕਰਵਾਇਆ।
ਬਾਰਡਰ ਬਣ ਕੇ ਪਹੁੰਚੇ ਦੇ ਉੱਤੇ ਤੇ ਸੈਂਟਰ ਦੇ ਵਿੱਚ ਜਿਵੇਂ ਨੈਕ ਤੇ ਤੇ ਬਾਜੂਆਂ ਤੇ ਪੈਨਲ ਹੈ, ਉਵੇਂ ਹੀ ਪਹੁੰਚੇ ਦੇ ਵਿੱਚ ਪੈਨਲ ਹੈ ਤੇ ਉਸੇ ਤਰ੍ਹਾਂ ਹੀ ਆਪਾਂ ਥ੍ਰੈਡ ਯੂਜ਼ ਕੀਤਾ ਹੈ। ਤੇ ਇਹ ਰਹਿ ਗਈ ਜੀ ਇਹਦੀ ਸਲਵਾਰ। ਦੋਨੋਂ ਸਲਵਾਰ ਦੇ ਪਹੁੰਚੇ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪੈਟਰਨ ਬਣਿਆ ਹੋਇਆ ਜੀ। ਤੇ ਨਾਲ ਆਪਾਂ ਪਿਓਰ ਚਨੌਨ ਦਾ ਦੁਪੱਟਾ, ਕਸਟਮਰ ਦੇ ਕਹਿਣ ਤੇ ਹੀ ਆਪਾਂ ਪਿਓਰ ਚਨੌਨ ਦਾ ਦੁਪੱਟਾ ਟਾਈ ਐਂਡ ਡਾਈ ਕਰਵਾਇਆ ਜੀ। ਦੁਪੱਟੇ ਦੀ ਲੁੱਕ ਤੁਸੀਂ ਚੈੱਕ ਕਰੋ, ਇਗਨੋਰ ਕਰਿਆ ਜੇ, ਅਜੇ ਦੁਪੱਟੇ ਨੂੰ ਲੈਸ ਲੱਗਣੀ ਹੈ ਜੀ। ਲਓ ਜੀ, ਦੁਪੱਟੇ ਦੇ ਵਿੱਚ ਆਪਾਂ ਸਾਰੇ ਕਲਰ ਐਡ ਕੀਤੇ ਨੇ। ਦੇਖੋ, ਆਫ ਵਾਈਟ ਤੇ ਇਹ ਜੋ ਮਰਜੈਂਟਾ, ਯੈਲੋ ਤੇ ਰੋਇਲ ਬਲੂ, ਸਾਰੇ ਆਪਾਂ ਦੁਪੱਟੇ ਦੇ ਵਿੱਚ ਕਲਰ ਐਡ ਕਰਕੇ ਤੇ ਇਸ ਤਰ੍ਹਾਂ ਆਪਾਂ ਸੂਟ ਰੈਡੀ ਕੀਤਾ ਹੈ ਜੀ। ਬਹੁਤ ਸੋਹਣਾ ਸੂਟ ਹੈ ਤੇ ਇਹਦਾ ਕਲਰ ਕੰਬੀਨੇਸ਼ਨ ਤੇ ਇਹਦੀ ਲੁੱਕ ਤੁਸੀਂ ਦੇਖੋ ਜੀ। ਤੇ ਨੈਕਸਟ ਰਹੇਗਾ ਜੀ ਸੋਫੀਆ ਸਿਲਕ ਦਾ ਫੈਬਰਿਕ ਹੈ ਤੇ ਉੱਪਰ ਆਰੀ ਵਰਕ ਦੇ ਨਾਲ ਆਪਾਂ ਇਹਨੂੰ ਰੈਡੀ ਕੀਤਾ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਆਰੀ ਵਰਕ ਹੋਇਆ ਜੀ, ਥ੍ਰੈਡ ਦਾ ਬਹੁਤ ਹੀ ਬਰੀਕੀ ਦੇ ਨਾਲ ਵਰਕ ਹੋਇਆ ਜੀ। ਨੀਚੇ ਆਪਾਂ ਬਣਾਇਆ ਪਹਿਲਾਂ ਘੇਰਾ। ਦੇਖੋ, ਘੇਰੇ ਤੇ ਇਸ ਤਰ੍ਹਾਂ ਬਾਰਡਰ ਬਣ ਕੇ ਤੇ ਵਿੱਚ ਬੂਟੀਆਂ, ਬਹੁਤ ਸੰਘਣੀਆਂ ਜਿਹੀਆਂ ਬੂਟੀਆਂ ਪਾਈਆਂ ਨੇ ਆਪਾਂ। 5 ਤੇ 4 ਦੀ ਬੂਟੀ ਪਾ ਕੇ ਬਹੁਤ ਸੋਹਣਾ ਜਾਲ ਜਿਹਾ ਇੱਕ ਬਣ ਗਿਆ। ਤੇ ਨੈਕ ਤੇ ਆਪਾਂ ਬਾਰਡਰ ਨਹੀਂ ਬਣਵਾਇਆ, ਬੂਟੀਆਂ ਹੀ ਉੱਪਰ ਤੱਕ ਨੇ ਤੇ ਇਦਾਂ ਆਪਾਂ ਨਾਲ ਦੀ ਲੈਸ ਲਗਾ ਕੇ, ਦੇਖੋ, ਗੁੰਮ ਲੈਸ ਲਗਾ ਕੇ ਆਪਾਂ ਨੈਕ ਰੈਡੀ ਕੀਤਾ ਰਾਉਂਡ ਦੇ ਵਿੱਚ ਹੀ। ਤੇ ਨਾਲ ਇਦਾਂ ਰਹਿਣਗੀਆਂ ਬਾਹਾਂ। ਬਾਹਾਂ ਦੇ ਉੱਤੇ ਬਾਰਡਰ ਬਣ ਕੇ ਤੇ ਵਿੱਚ ਆਪਾਂ ਬੂਟੀ ਦਿੱਤੀ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਚਾਕਾਂ ਦੇ ਉੱਤੇ ਵੀ ਲੈਸ ਲਗਾ ਕੇ ਤੇ ਨੀਚੇ ਸੇਮ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੈ। ਇਹ ਬਹੁਤ ਸੌਫਟ ਫੈਬਰਿਕ ਹੈ। ਇਹਨੂੰ ਆਪਾਂ ਮਾਰਚ ਅਪ੍ਰੈਲ ਤੱਕ ਇਹ ਫੈਬਰਿਕ ਪੈ ਜਾਂਦਾ ਹੈ। ਵੈਸੇ ਤਾਂ ਇਹ ਗਰਮੀ 'ਚ ਵੀ ਕੋਈ ਚੁਭਣ ਵਾਲਾ ਨਹੀਂ, ਕੋਈ ਇਹਦੇ 'ਚ ਗਰਮੀ ਨਹੀਂ ਲੱਗਦੀ, ਫੈਬਰਿਕ ਹੀ ਇੱਦਾਂ ਦਾ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ ਸਲਵਾਰ ਪਲੇਨ ਹੈ ਜੀ ਤੇ ਇਸ ਕਰਕੇ ਮੈਨੂੰ ਲੱਗਦਾ ਸਲਵਾਰ ਤੇ ਚੈੱਕ ਤੁਹਾਨੂੰ ਕਰਵਾਉਣ ਦੀ ਕੋਈ ਮੈਨੂੰ ਜ਼ਰੂਰਤ ਨਹੀਂ। ਤੇ ਇਹਦੇ ਨਾਲ ਆਪਾਂ ਪਿਓਰ ਸ਼ਿਫੋਨ ਦਾ ਰੱਖਿਆ ਦੁਪੱਟਾ। ਦੁਪੱਟਾ ਆਪਾਂ ਐਵੇਂ ਟਾਈ ਐਂਡ ਡਾਈ ਕੀਤਾ ਹੈ ਜੀ। ਤੇ ਫੋਰ ਸਾਈਡ ਆਪਾਂ ਦੁਪੱਟੇ ਨੂੰ ਐਵੇਂ ਇਹਨਾਂ ਦੇ ਨਾਲ ਮੈਚ ਕਰਦੀ ਹੀ ਆਪਾਂ ਲੈਸ ਲਗਾਈ ਹੈ ਜੀ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਤੇ ਸੈਕਿੰਡ ਸੂਟ ਆਰੀ ਵਰਕ ਦਾ ਹੀ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆ। ਮੈਰੂਨ ਕਲਰ ਤੇ ਸੋਫੀਆ ਸਿਲਕ ਦਾ ਫੈਬਰਿਕ ਹੈ ਤੇ ਮੈਰੂਨ ਕਲਰ ਹੈ ਤੇ ਇਹ ਆਪ ਥੋੜਾ ਜਿਹਾ ਗਰਲਿਸ਼ ਲੁੱਕ ਚ ਬਣਿਆ ਹੋਇਆ ਜੀ। ਇਹਨੂੰ ਤੁਸੀਂ ਚੈੱਕ ਕਰੋ। ਇਹਦੇ ਵਿੱਚ ਘੇਰੇ ਤੋਂ ਲੈ ਕੇ ਦੋ ਉੱਪਰ ਤੱਕ ਦੋ ਪੈਨਲ ਆਏ ਨੇ, ਕਲੀਆਂ ਟਾਈਪ ਦੋ ਪੈਨਲ ਆਏ ਨੇ ਜੀ। ਤੇ ਨੀਚੇ ਇਸ ਤਰ੍ਹਾਂ ਇਹਦੇ ਸੈਂਟਰ ਦੇ ਵਿੱਚ ਬਹੁਤ ਸੋਹਣਾ ਜਿਵੇਂ ਰੋਜ਼ ਦੀ ਤਰ੍ਹਾਂ ਇੱਕ ਫਲਾਵਰ ਜਿਹਾ ਬਣਿਆ ਹੋਇਆ ਹੈ। ਤੇ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਮੈਰੂਨ ਕਲਰ ਦੇ ਉੱਤੇ ਸਾਰੇ ਕਲਰ ਬਹੁਤ ਹੀ ਅਟਰੈਕਟਿਵ ਲੱਗਣ ਡਏ ਨੇ ਜੀ। ਲਓ ਜੀ, ਤੇ ਇਸੇ ਤਰ੍ਹਾਂ ਹੀ ਆਪਾਂ ਇਹਦੀਆਂ ਬਾਜੂ ਬਣਾਈਆਂ ਨੇ ਜੀ। ਬਾਜੂ ਤੇ ਦੇਖੋ ਇੱਦਾਂ ਆਪਾਂ ਇੱਕ ਫਲਾਵਰ ਪਵਾਇਆ ਹੈ ਤੇ ਇਹ ਸੂਟ ਅਨਸਟਿਚ ਹੀ ਜਾਣਾ ਹੈ ਤੇ ਇਸ ਕਰਕੇ ਆਪਾਂ ਤੁਹਾਨੂੰ ਅਨਸਟਿਚ ਹੀ ਚੈੱਕ ਕਰਵਾ ਸਕਦੇ ਹਾਂ। ਵੈਸੇ ਇਹਦੇ ਨਾਲ ਦੇ ਸੂਟ ਕੁਛ ਸਟਿਚ ਹੋ ਰਹੇ ਨੇ, ਇੱਕ ਤੁਹਾਨੂੰ ਮੈਂ ਪਹਿਲਾਂ ਕਰਵਾਇਆ ਤੇ ਇਸ ਪੈਟਰਨ ਦੇ ਵੀ ਸੂਟ ਸਟਿਚਿੰਗ ਹੋ ਰਹੇ ਨੇ, ਉਹ ਵੀ ਤੁਹਾਡੇ ਨਾਲ ਮੈਂ ਟਾਈਮ ਲੱਗਾ ਤੇ ਜ਼ਰੂਰ ਸ਼ੇਅਰ ਕਰਾਂਗੀ। ਪੱਕਾ ਪ੍ਰੋਮਿਸ ਤੇ ਨਹੀਂ ਕਰ ਸਕਦੀ ਕਿਉਂਕਿ ਫਿਰ ਆਪਾਂ ਥੋੜ੍ਹਾ ਝੂਠੇ ਪੈ ਜਾਂਦੇ ਹਾਂ ਕਿਉਂਕਿ ਵੀਡੀਓ ਦਾ ਟਾਈਮ ਨਹੀਂ ਲੱਗਦਾ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਇਹਦਾ ਕੀਤਾ ਟਾਈ ਐਂਡ ਡਾਈ ਦਾ ਦੁਪੱਟਾ। ਦੁਪੱਟੇ ਦੇ ਵਿੱਚ ਗ੍ਰੀਨ ਬੇਸ ਕਲਰ ਦੇ ਮੈਰੂਨ ਲਾ ਕੇ ਤੇ ਉੱਪਰ ਗ੍ਰੀਨ ਕਲਰ ਦੇ ਆਪਾਂ ਇਸ ਤਰ੍ਹਾਂ ਬਾਕਸ ਜੇ ਬਣਵਾ ਕੇ ਦੁਪੱਟੇ ਦੀ ਟਾਈ ਐਂਡ ਡਾਈ ਕਰਵਾਈ ਹੈ ਜੀ। ਤੇ ਇਹਨੂੰ ਜਿਵੇਂ ਹੀ ਆਪਾਂ ਮਲਟੀ ਸ਼ੇਡ ਦੀ ਆਪਾਂ ਲੈਸ ਲਗਾ ਕੇ ਇਹਨੂੰ ਫਿਨਿਸ਼ ਕਰਾਂਗੇ ਤੇ ਐਂਡ ਦੇ ਵਿੱਚ ਫਿਰ ਤੁਹਾਨੂੰ ਆਪਾਂ ਸਟਿਚਿੰਗ ਦੇ ਨਾਲ ਵੀ ਇਸ ਪੈਟਰਨ ਦਾ ਸੂਟ ਚੈੱਕ ਕਰਵਾਵਾਂਗੇ ਜੀ। ਤੇ ਲਓ ਜੀ, ਤੀਸਰਾ ਕਲਰ ਇਸੇ ਤਰ੍ਹਾਂ ਹੀ ਜੋ ਮੈਂ ਪਹਿਲਾਂ ਸਟਿਚਿੰਗ ਹੋਇਆ ਤੁਹਾਡੇ ਨਾਲ ਸੂਟ ਸ਼ੇਅਰ ਕੀਤਾ ਹੈ ਤੇ ਇਹ ਬਿਨਾਂ ਸਟਿਚਿੰਗ ਤੋਂ ਜਾ ਰਿਹਾ ਹੈ ਤੇ ਇਹ ਮੈਂ ਸਿਰਫ ਤੁਹਾਨੂੰ ਵਰਕ ਵਾਸਤੇ ਹੀ ਦਿਖਾ ਰਹੀ ਹਾਂ। ਆਰੀ ਵਰਕ ਦੇ ਬਣੇ ਹੋਏ ਨੇ। ਕਲਰ ਕੰਬੀਨੇਸ਼ਨ ਦੇਖੋ, ਜਿਹੜਾ ਪਿਸਤਾ ਗ੍ਰੀਨ ਯਾਨੀ ਛੋਟੀ ਲਾਚੀ ਵਾਲਾ ਕਲਰ ਹੁੰਦਾ ਉਹ ਵਾਲਾ ਕਲਰ ਹੈ ਤੇ ਉੱਪਰ ਮੈਰੂਨ ਕਲਰ ਦਾ, ਰੈੱਡ ਮੈਰੂਨ ਕਲਰ ਦਾ ਕੰਬੀਨੇਸ਼ਨ ਹੈ ਜੀ। ਤੇ ਇਹਦੇ ਨਾਲ ਉਹਨਾਂ ਪਲੇਨ ਹੀ ਦੁਪੱਟਾ ਆਪਾਂ ਨੂੰ ਕਿਹਾ ਸੀ ਤੇ ਆਪਾਂ ਪਲੇਨ ਹੀ ਸੈਮੀ ਚਨੌਨ ਦਾ ਦੁਪੱਟਾ ਕਰਵਾਇਆ ਜੀ। ਲਓ ਜੀ, ਇਹ ਸੀ ਆਪਣੀ ਅੱਜ ਛੋਟੀ ਜਿਹੀ ਵੀਡੀਓ ਸਟਿਚਿੰਗ ਦੀ। ਤੇ ਤੁਸੀਂ ਕੋਈ ਵੀ ਆਪਣਾ ਆਰਡਰ ਦੇਣਾ ਚਾਹੁੰਦੇ ਹੋ ਤੇ ਮੈਨੂੰ ਇਸ ਨੰਬਰ ਤੇ 9557267007 ਨੰਬਰ ਹੈ ਜੀ, ਇਹਦੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਮੇਰੀ ਰਿਕੁਐਸਟ ਹੈ ਕਿ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਨੇ ਆ। ਮੈਨੂੰ ਆਪਣਾ ਇੱਕ ਵਾਰੀ ਆਰਡਰ ਆਪਣਾ ਜ਼ਰੂਰ ਦਿਓ ਜੀ। ਤੇ ਠੀਕ ਹੈ ਜੀ, ਫਿਰ ਆਪਾਂ ਦੂਜੀ ਵੀਡੀਓ 'ਚ ਦੂਜੇ ਪੈਟਰਨ ਦੇ ਨਾਲ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਅੱਜ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।